ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸੁਖਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੀ ਮੈਂ ਕਾਲ ਰਿਕਾਰਡਿੰਗ ਕਰ ਰਿਹਾ ਤੁਹਾਡੀ। ਤੁਸੀਂ ਜਿਹੜੀ ਇੱਕ ਲੱਦਰਾ ਕੜਾ ਮਸ਼ੀਨ ਟਰਾਲੀ ਫੜੀ ਸੀ, ਉਹਦੀ ਅਪਡੇਟ ਲਈ ਤੁਹਾਨੂੰ ਕਾਲ ਕੀਤੀ ਹੈ। ਕੀ ਅਪਡੇਟ ਹੈਗੀ ਹੈ ਜੀ ਉਹਦੀ?
ਜੀ, ਆਪਾਂ ਔਨ ਸਪੋਟ ਸਰ ਰਸਤੇ ਦੇ ਵਿੱਚ ਫੜ ਲਈ ਸੀ ਜੀ। ਇੱਕ ਟਰਾਲੀ ਫੜੀ ਹੈ ਜੀ ਤੇ ਇੱਕ ਜੇਸੀਬੀ ਮਸ਼ੀਨ ਫੜੀ ਸੀ।
ਠੀਕ ਹੈ ਜੀ।
ਤੇ ਜਿਹੜਾ ਪੀਐਮਆਰ ਰੂਲ ਹੈਗਾ ਜੀ ਸਾਡਾ 74 75, ਉਹਦੇ ਤਹਿਤ ਉਹਨਾਂ ਤੇ ਕਾਰਵਾਈ ਕਰ ਦਿੱਤੀ ਗਈ।
ਠੀਕ ਹੈ ਜੀ। ਕੀ ਕੀਤਾ ਜੀ, ਪਰਚਾ ਦਰਜ ਕੀਤਾ ਜਾਂ ਫਾਈਨ ਲਾ ਕੇ ਛੱਡਤਾ ਜੀ?
ਹਾਂਜੀ, ਇਹਨਾਂ ਦਾ ਫਾਈਨ ਲਗਾਇਆ ਜੀ।
ਕਿੰਨਾ ਕਿੰਨਾ ਫਾਈਨ ਲੱਗਾ ਜੀ?
ਫਾਈਨ ਇਹਨਾਂ ਦੇ ਉੱਤੇ ਇੱਕ ਲੱਗਾ ਜੀ, ਜਿਸ ਤਰ੍ਹਾਂ ਟਰਾਲੀ ਦਾ ਜੋ ਨੋਰਮ ਦੇ ਮੁਤਾਬਿਕ 50,000 ਦਾ ਜੀ।
ਜੀ।
ਤੇ ਬਾਕੀ ਜੋ ਸਾਡੇ ਐਕਸਲਵੇਟਰ ਦੇ ਨੇ, ਉਹ ਡਿਫਰੈਂਟ ਡਿਫਰੈਂਟ ਰੂਲ ਹੈ, ਡਿਪੈਂਡ ਕਰਦਾ ਮਸ਼ੀਨਰੀ ਦਾ। ਉਹ ਮਸ਼ੀਨਰੀ ਦੇ ਜਿਹੜੇ ਵੀ ਪੇਪਰ ਪ੍ਰੋਡਿਊਸ ਕਰੇਗਾ, ਉਹਦੇ ਬਿਹਾਫ ਦੇ ਉੱਤੇ ਲੱਗੇਗਾ ਜੀ, ਫਾਈਨ ਲੱਗੇਗਾ।
ਜੇ ਮੰਨ ਲਓ ਕਿ ਜੇਸੀਬੀ ਦਾ ਕੋਈ ਪੇਪਰ ਨਹੀਂ ਨਿਕਲਦਾ ਹੈਗਾ ਉਹਨਾਂ ਕੋਲੋਂ ਜਾਂ ਕੁਛ ਵੀ ਹੈ ਜਾਂ ਕਿਸ ਤਰ੍ਹਾਂ ਦੇ ਆ, ਤਾਂ ਫੇਰ ਕੀ ਕਾਰਵਾਈ ਹੁੰਦੀ ਜੀ ਤੁਹਾਡੇ ਤੋਂ?
ਉਹਦਾ ਫਾਈਨ ਪੇ ਹੋਏਗਾ ਜੀ ਉਹਦਾ।
ਠੀਕ ਹੈ ਜੀ।
ਹਾਂਜੀ।
ਨਹੀਂ, ਜਿੱਦਾਂ ਹੁਣ ਉਹਦੀ ਮਸ਼ੀਨ ਆ, ਹੁਣ ਮਸ਼ੀਨ ਦੀ ਆਰਸੀ ਹੈਗੀ ਜਾਂ ਨਹੀਂ ਹੈਗੀ, ਉਹਦਾ ਮੈਂ ਪੁੱਛਣਾ ਤੁਹਾਨੂੰ।
ਉਹਦੇ ਬਿੱਲ ਦੇ ਬਿਹਾਫ ਦੇ ਉੱਤੇ ਨਾ ਜੀ, ਉਹਨਾਂ ਦਾ ਉਹਦੀ ਪੇਮੈਂਟ ਜਿਹੜੀ ਆਪਣੇ ਜਿਹੜਾ ਫਾਈਨ ਪੇ ਕੀਤਾ ਜਾਏਗਾ ਉਹਨਾਂ ਵੱਲੋਂ।
ਠੀਕ ਹੈ ਜੀ।
ਹਾਂਜੀ।
ਯਾਨੀ ਕਿ
ਕਿੰਨੀ ਪੁਰਾਣੀ ਮਸ਼ੀਨ ਹੈਗੀ ਹੈ, ਇੱਕ ਉਹ ਚੀਜ਼ ਜਿਹਦੇ ਵਿੱਚ ਉਹ ਸਾਰਾ ਸਰਕਮਸਟੈਂਸ ਦੇ ਮੁਤਾਬਿਕ ਫਿਰ ਉਹਦਾ ਫਾਈਨ ਬਣ ਜਾਂਦਾ ਜੀ।
ਚਲੋ, ਮੋਟਾ ਜਿਹਾ ਅੰਦਾਜ਼ਾ ਰੱਖ ਲਈਏ, ਜਿਹਦੀ ਮਸ਼ੀਨ ਹੈ, ਕਿਹਦੇ ਨਾਂ ਤੇ ਮਸ਼ੀਨ ਸੀ ਸਰ ਉਹ?
ਮਸ਼ੀਨ ਉੱਥੇ ਪਤਾ ਲੱਗਾ ਜੀ ਹੈਪੀ ਕੋਈ ਮੁੰਡਾ ਹੈਗਾ ਜੀ, ਹੈਪੀ ਦੇ ਨਾਮ ਤੇ ਹੈ ਮਸ਼ੀਨ, ਹੈਪੀ ਤੇ ਇੱਕ ਗੋਪੀ ਸੀ ਮੁੰਡਾ।
ਠੀਕ ਹੈ ਜੀ।
ਹਾਂਜੀ।
ਕਿੰਨੀ ਫੁੱਟ ਦੀ ਪੱਟੀ ਹੈ ਜੀ ਮਾਈਨਿੰਗ ਦੀ ਉਹ?
ਉਹ ਹੈਗਾ ਜੀ, ਉਹ ਵੇਰੀ ਕਰਦੀ ਵੀ ਹੈ ਹਰ ਥਾਂ ਤੇ, ਉਹ ਤਕਰੀਬਨ 8 8.5 ਫੁੱਟ ਦੇ ਕਰੀਬ ਹੈਗਾ ਜੀ।
ਠੀਕ ਹੈ ਜੀ। ਤਾਂ ਉਹਦੇ ਵਿੱਚ ਸਰ ਕੀ ਮਸ਼ੀਨ ਵਾਲੇ ਤੇ ਇਕੱਲੀ ਕਾਰਵਾਈ ਹੋਣੀ ਹੈ ਜਾਂ ਜਿਹੜਾ ਜ਼ਮੀਨ ਮਾਲਕ ਆ ਉੱਤੇ ਵੀ ਕਾਰਵਾਈ ਹੋਊਗੀ ਕੋਈ?
ਹਾਂ, ਇਸ ਤੋਂ ਪਹਿਲਾਂ ਨਾ ਜੀ, ਆਪਾਂ ਜੋ ਪਹਿਲਾਂ ਸਪੋਰਟ ਚੈੱਕ ਕਰਕੇ ਗਏ ਸੀ ਨਾ ਜੀ, ਉਦੋਂ ਮੈਂ ਇਸ ਸੰਬੰਧ 'ਚ ਪਹਿਲਾਂ ਹੀ ਮਤਲਬ ਅਨਨੋਨ ਦੇ ਉੱਤੇ ਰੁਕਾ ਦਿੱਤਾ ਗਿਆ ਸੀ ਮੇਰੇ ਵੱਲੋਂ।
ਠੀਕ ਹੈ ਜੀ।
ਪਰ ਉਦੋਂ ਨਾ ਮਤਲਬ ਕੋਈ ਬੰਦਾ ਆਇਡੈਂਟੀਫਾਈ ਨਹੀਂ ਹੋਇਆ ਸੀ ਮੌਕੇ ਉੱਤੇ। ਪਰ ਇਹ ਸੀ ਕਿ ਰਸਤੇ ਦੇ ਵਿੱਚ ਆਪਾਂ ਇੱਕ ਟਰਾਲੀ ਫੜ ਕੇ ਉਹਦੇ ਉੱਤੇ ਆਪਾਂ 74 75 ਦੇ ਨਾ ਪੀਐਮਆਰ ਰੂਲ ਦੇ ਮੁਤਾਬਕ ਤਾਂ ਕਾਰਵਾਈ ਕੀਤੀ ਸੀ ਟਰਾਲੀ ਉੱਤੇ, ਤੇ ਉਹ ਟਰਾਲੀ ਵਾਲੇ ਤੋਂ ਹੀ ਇਹ ਪੁਆਇੰਟ ਦਾ ਪਤਾ ਲੱਗਾ ਸੀ, ਸੋਰਸ ਦਾ।
ਠੀਕ ਹੈ ਸਰ।
ਉਹ ਇਹ ਜੇ ਸੈਕਿੰਡ ਟਾਈਮ ਵਿਜ਼ਿਟ ਦੇ ਉੱਤੇ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਉਹਦੇ ਮੁਤਾਬਕ ਆਪਾਂ ਚੈੱਕ ਕੀਤਾ ਤਾਂ ਉੱਥੇ ਮਸ਼ੀਨ ਤੇ ਟਰਾਲੀ ਫੜੀ ਗਈ ਸੀ।
ਠੀਕ ਹੈ ਜੀ।
ਹਾਂਜੀ।
ਤਾਂ ਮੈਕਸਿਮਮ ਜਿਹੜਾ ਹੁਣ ਟਰਾਲੀ ਦਾ ਤੁਸੀਂ 50,000 ਦਾ ਚਲਾਨ ਕਰਤਾ, ਜਿਹੜੀ ਜੇਸੀਬੀ ਆ ਉਹਨੂੰ ਕਿੰਨਾ ਫਾਈਨ ਹੈ ਜੀ?
ਉਹ ਡਿਪੈਂਡ ਕਰੇਗਾ ਜੀ, ਇਹਨੇ ਜਿਹੜੇ ਆਪਣੇ ਪੇਪਰ ਪ੍ਰੋਡਿਊਸ ਕਰਨਗੇ ਨਾ, ਪੇਪਰ ਜਾਂ ਜਿਹੜੀ ਮਸ਼ੀਨਰੀ ਦਾ ਜੋ ਵੀ ਹੋਏਗਾ ਡਾਕੂਮੈਂਟੇਸ਼ਨ ਜਾਂ ਮਸ਼ੀਨਰੀ ਦੇਖੀ ਜਾਏਗੀ ਏਜ ਕਿੰਨੀ ਹੈਗੀ ਹੈ, ਉਹਦੇ ਬਿਹਾਫ ਤੇ ਫਾਈਨ ਲੱਗੇਗਾ ਜੀ।
ਮੋਟਾ ਜਿਹਾ ਆਈਡੀਆ ਸਰ?
ਜੀ, ਮੋਟਾ ਜਿਹਾ ਆਈਡੀਆ 2 ਲੱਖ ਤੋਂ ਲੈ ਕੇ 4 ਲੱਖ ਦੇ ਬਿਟਵੀਨ ਵੀ ਹੋ ਸਕਦਾ ਜੀ।
ਯਾਨੀ ਕਿ ਜੇ ਨਹੀਂ ਵੈਰੀਫਾਈ ਹੁੰਦਾ, 4, 4.5 ਲੱਖ ਫਾਈਨ ਹੈਗਾ ਜੀ ਤੁਹਾਡੇ ਵੱਲੋਂ?
ਨਹੀਂ, ਇਹ ਵੇਰੀ ਕਰਦਾ ਜੀ ਇਹਨਾਂ ਦੇ ਵਿੱਚ।
ਠੀਕ ਹੈ ਸਰ।
ਹਾਂਜੀ, ਵੇਰੀ ਕਰਦਾ। ਬਾਕੀ ਇਹ ਗੱਲ ਹੈ ਜੀ, ਉਹਦੇ ਸਰਕਮਸਟੈਂਸਸ ਦੇਖਣੇ ਪੈਣੇ ਆ, ਫਿਰ ਉਹਨਾਂ ਦਾ ਸਾਰਾ ਕੁਝ ਫਾਈਨ ਦਾ ਪਾਰਟਿਕੂਲਰਸ ਵਗੈਰਾ ਬਣਨਗੇ ਜੀ, ਕਿੰਨਾ ਕਿੰਨਾ ਫਾਈਨ ਟੋਟਲ ਬਣਿਆ ਜੀ।
ਠੀਕ ਹੈ ਸਰ, ਧੰਨਵਾਦ ਜੀ ਤੁਹਾਡੀ, ਇਹੀ ਆਪਾਂ ਰਿਕਾਰਡਿੰਗ ਚਲਾ ਦੇਣੀ ਹੈ ਜੀ।
Thank you sir.
ਸਹੀ।